ਦਰਸ ਭਰਾ।
ਕੀ ਗੱਲਬਾਤ ਹੋਈ ਆੜੀ?
ਗੱਲਬਾਤ ਕੋਈ ਨਹੀਂ, ਅਸੀਂ ਪਿੱਛੋਂ ਆਉਣ ਡਏ ਹਾਂ ਤੇ ਮਾੜਾ ਉਹਨੇ ਪਤਾ ਨਹੀਂ ਕੋਈ ਵਿਚਾਰੇ ਨੇ ਕਿਹਾ ਕਿ ਨਹੀਂ ਕਿਹਾ ਤੇ ਇਹਨੇ ਭਾਊ ਦੇ ਕਿਰਪਾਨ ਮਾਰਤੀ। ਇੱਥੇ 20 ਬੰਦੇ ਉਹਨਾਂ ਦੇ ਹੁੰਦਿਆਂ ਮਾਰੀ ਆ, ਮਾਰ ਕੇ ਖਲੋਤਾ ਰਿਹਾ ਵਾ।
ਅੱਛਾ, ਸ਼ਰੇਆਮ ਕਿਰਪਾਨ।
ਇਕੱਲੇ ਬੰਦੇ ਨੇ ਮਾਰੀ ਆ ਤੇ ਇਹ ਵੀ ਇਕੱਲਾ ਸੀ ਵਿਚਾਰਾ, ਇਹ ਖਾਲੀ ਹੱਥੀਂ ਸੀ, ਉਹਦੇ ਕੋਲ ਕਿਰਪਾਨ ਸੀ।
ਕੀ ਨਾਂ ਕੀ ਦਾ ਪਤਾ ਕੋਈ?
ਨਾਂ ਨਹੀਂ ਇਹਦਾ ਮੈਨੂੰ ਪਤਾ, ਨਹੀਂ ਇਹਦਾ ਨਾਂ ਤਾਂ ਇਹਦਾ ਤੰਦੂਰ ਵਾਲੇ ਮੁੰਡੇ ਦਾ ਭਰਾ ਵਾ ਨਾ। ਹਾਂਜੀ,
ਉਤਰਾ ਸੁਖਰਾਜ ਸਿੰਘ।
ਇਹ ਤੇ ਇਹਦਾ ਭਰਾ ਵਿਚਾਰੇ ਆਪਣੇ ਕੋਈ ਪ੍ਰੋਗਰਾਮ ਹੋਵੇ ਤੰਦੂਰਾਂ ਦਾ ਕੰਮ ਕਰਦੇ, ਆਪਦੀ ਰੋਜੀ ਰੋਟੀ ਕਮਾਉਂਦੇ ਆ ਤੇ ਬਹੁਤ ਧੱਕਾ ਹੋਇਆ ਇਹਨਾਂ ਨਾਲ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ।
ਮੇਰਾ ਨਾਮ ਸਭਰਾ ਜੀ।
ਇਹ ਪਿੰਡ ਕਿਹੜਾ? ਕੀ ਗੱਲ ਹੋਈ ਜਿਹੜਾ ਕਤਲ ਕੀਤਾ ਗਿਆ ਸ਼ਰੇਆਮ ਹੀ?
ਅਭੀ ਜੀ ਤੜਕੇ, ਅੱਜ ਤੜਕੇ ਵੀਰ ਲੰਘਿਆ ਵਾ ਗਲੀ ਦੇ ਵਿੱਚੋਂ, ਸ਼ਰੇਆਮ ਕਿਰਪਾਨਾਂ ਨਾਲ ਵਿੰਨ ਘੱਤਿਆ ਜੀ, ਤਿੰਨ ਵਾਰ ਕੀਤੇ ਆ ਢਿੱਡ ਦੇ ਵਿੱਚ ਵੀਰ ਦੇ, ਤੇ ਗਰੀਬ ਬੰਦਾ ਵਾ। ਅਸੀਂ ਸਾਰੇ ਪਿੰਡ ਨਿਵਾਸੀ ਇਹ ਮੰਗ ਕਰਦੇ ਹਾਂ ਕਿ ਜਿਸ ਨੇ ਕਤਲ ਕੀਤਾ ਵਾ, ਵੱਧ ਤੋਂ ਵੱਧ ਉਹਨੂੰ ਜਿਹੜੀ ਆ ਸਜ਼ਾ ਦਿੱਤੀ ਜਾਵੇ।
ਕੀ ਨਾਂ ਕੀ ਇਹਦਾ ਵੀਰ ਦਾ?
ਇਹਦਾ ਨਾਂ ਵੀਰ ਕਾਰੂ ਕਾਰੂ ਕਹਿੰਦੇ ਆ ਪਿੰਡ ਦੇ ਵਿੱਚ ਇਸ ਨੂੰ, ਤੇ ਸ਼ਰੀਫ ਬੰਦੇ ਆ ਸਾਰੇ, ਗਰੀਬ ਪਰਿਵਾਰ ਆ, ਕੁਛ ਨਹੀਂ ਹੈਗਾ, ਨਾ ਇਹਨਾਂ ਦਾ ਮਾਂ ਨਾ ਕੋਈ ਪਿਓ।
ਚੰਗਾ ਆ।
ਤੇ ਅਸੀਂ ਪਿੰਡ ਨਿਵਾਸੀ ਇਹ ਮੰਗ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਆ ਇਹਨੂੰ ਸਜ਼ਾ ਦਿੱਤੀ ਜਾਵੇ।
ਅਰਜੀਤ ਸਿੰਘ।
ਤੇ ਜਿਹੜਾ ਜਿਹਦੀ ਡੈਥ ਹੋਈ ਆ, ਭਰਾ ਤੁਹਾਡਾ ਇਹ?
ਹਾਂਜੀ, ਭਰਾ ਮੇਰਾ।
ਕੀ ਨਾਂ ਸੀ ਇਹਦਾ?
ਇਹਦਾ ਨਾਂ ਸੁਖਰਾਜ ਸਿੰਘ, ਉਤਰਾ ਕਾਰੂ ਬਾਦਸ਼ਾਹ ਕਹਿੰਦੇ ਨੇ।
ਤੇ ਪਿਤਾ ਦਾ ਨਾਂ ਕੀ ਆ?
ਸਰਦਾਰ ਅਮਰੀਕ ਸਿੰਘ।
ਹਾਂਜੀ,
ਸਰਦਾਰ ਅਮਰੀਕ ਸਿੰਘ।
ਤੇ ਕੀ ਗੱਲ ਹੋਈ ਆ?
ਗੱਲ ਇਹ ਬੀੜੀ ਪੀਂਦਾ, ਇਹਦੇ ਉਹਨੇ ਆਹ ਬੀੜੀ ਕਿਉਂ ਪੀਣਾ ਤੇ ਕਿਰਪਾਨ ਮਾਰਤੀ। ਹਾਂ,
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਹੀ ਇਨਸਾਫ ਚਾਹੀਦਾ ਮੈਨੂੰ।
ਇਹ ਅੱਜ ਸਵੇਰੇ ਹੋਇਆ ਕਤਲ?
ਹਾਂਜੀ ਹਾਂਜੀ।
ਕੀ ਮਾਰਿਆ ਕੀ ਆ?
ਕਿਰਪਾਨ ਮਾਰੀ ਇਹਦੇ।
ਪਿਓ ਦਾ ਨਾਂ ਕੀ ਆ?
ਸਰਦਾਰ ਅਮਰੀਕ ਸਿੰਘ।
ਕੀ ਨਾਂ ਹੈ ਮੁੰਡੇ ਦਾ?
ਇਹਦਾ ਨਾਂ ਸੁਖਰਾਜ ਸਿੰਘ ਕਾਰ।
ਕਿੰਨੀ ਉਮਰ ਕਿੰਨੀ ਕੁ ਆ?
38 ਸਾਲ।
ਪਿੰਡ ਸਭਰਾ ਦੇ ਵਿੱਚ ਕਤਲ ਕੀਤਾ ਗਿਆ ਸ਼ਰੇਆਮ, ਕੀ ਕੀ ਗੱਲ ਹੋਈ ਆ?
ਇਹ ਵੇਖੋ ਜੀ, ਸੁਖਰਾਜ ਸਿੰਘ ਕਾਲੂ ਪੁੱਤਰ ਅਮਰੀਕ ਸਿੰਘ ਆ, ਪੱਤੀ ਮਲਕਾਂ ਦੀ ਸਭਰਾ, ਉਮਰ ਇਹਦੀ ਕਰੀਬ ਕੋਈ 38 40 ਸਾਲ ਆ।
ਹਾਂਜੀ,
ਇਹਨੂੰ ਮਤਲਬ ਕਿਰਪਾਨ ਮਾਰ ਕੇ ਮਾਰਿਆ ਸੁਖਚੈਨ ਸਿੰਘ ਆ ਪੁੱਤਰ ਮਹਿੰਦਰ ਸਿੰਘ, ਉਹਦੀ ਉਮਰ 65 ਕੁ ਸਾਲ ਆ ਜੀ।
ਜਿਨ੍ਹਾਂ ਨੇ ਮਾਰਿਆ। ਹਾਂਜੀ
ਉਹਨੇ ਆਪਣੇ ਕਿਰਪਾਨ ਮਤਲਬ ਮਾਰੀ ਆ ਇਹਦੇ ਸੁਖਰਾਜ ਕਾਲੂ ਦੇ, ਤੇ ਇਹਦੀ ਮੌਕੇ ਤੇ ਡੈਥ ਹੋ ਗਈ ਆ। ਤੇ ਜਿਹੜਾ ਮੁਜਰਮ ਹੈ ਸੁਖਚੈਨ ਸਿੰਘ, ਅਸੀਂ ਆ ਕੇ ਮੌਕੇ ਤੇ ਫੜ ਲਿਆ ਜੀ, ਕਿਰਪਾਨ ਮਤਲਬ ਬਰਾਮਦ ਕਰ ਲਈ ਨਾਲ।
ਸਰ, ਕੀ ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਆ?
ਅਗਲੀ ਕਾਰਵਾਈ ਵੇਖੋ ਜੀ, ਇਹ ਕਤਲ ਦਾ ਮਾਮਲਾ, ਇਹਨਾਂ ਦੇ ਕਤਲ ਦਾ ਹੀ ਪਰਚਾ ਦਰਜ ਹੋਣਾ।
ਇਹ ਸਰ ਇੱਕੋ ਜਣਾ ਹੈ ਕਿ ਕੋਈ ਹੋਰ ਵੀ ਹੈਗੇ ਉਹਦੇ ਨਾਲ?
ਨਹੀਂ ਜੀ, ਇਹਦੇ ਫਿਲਹਾਲ ਮਤਲਬ ਲੋਕਾਂ ਦੇ ਕਹਿਣ ਮੁਤਾਬਕ ਇਕੱਲਾ ਦੋਸ਼ੀ ਇਹੀ ਆ ਜੀ। ਇਹਨੇ ਅੰਦਰੋਂ ਕਿਰਪਾਨ ਲਿਆ ਕੇ ਮਤਲਬ ਕਾਲੂ ਦੇ ਮਾਰੀ ਦੀ, ਕਾਲੂ ਨੂੰ ਮੌਕੇ ਤੇ ਮੌਤ ਹੋ ਗਈ।
ਮੇਨ ਦੋਸ਼ੀ ਇੱਕੋ ਹੀ ਆ।
ਮੇਨ ਦੋਸ਼ੀ ਹੈ।
ਜਿਹੜੀ ਸਰ ਕਿਰਪਾਨ ਨਾਲ ਮਾਰਿਆ ਗਿਆ ਉਹ ਬਰਾਮਦ ਹੋ ਗਈ?
ਉਹ ਕਿਰਪਾਨ ਹੀ ਫੜ ਲਈ ਮੌਕੇ ਤੇ, ਦੋਸ਼ੀ ਨੂੰ ਫੜ ਲਿਆ।